ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦੇ ਮੁਖਾਤਬ ਹਾਂ ਮੈਂ Bhupinder Singh Bhaikhel. ਅੱਜ ਚਰਚਾ ਦਾ ਵਿਸ਼ਾ ਹੈ ਕੈਨੇਡਾ ਮੰਦਰ ਕਾਂਡ ਅਤੇ ਇਸ ਦੇ ਬਾਅਦ ਇੱਕ ਖਾਸ ਤਬਕੇ ਦੀ ਭੀੜ ਵੱਲੋਂ ਸਿੱਖਾਂ ਤੇ ਹੋਏ ਹਮਲੇ ਨੂੰ ਲੈ ਕੇ। ਹਾਲਾਂਕਿ ਦੇਸ਼ ਵਿਦੇਸ਼ ਦੇ ਮੀਡੀਆ ਵਿੱਚ ਇਸ ਬਾਰੇ ਬਹੁਤ ਕੁਝ ਕਿਹਾ ਜਾ ਚੁੱਕਿਆ ਹੈ, ਲਿਖਿਆ ਜਾ ਚੁੱਕਿਆ ਹੈ। ਸ਼ਾਇਦ ਹੀ ਕੋਈ ਤੱਥ ਜਾਂ ਜਾਣਕਾਰੀ ਤੁਹਾਡੇ ਤੋਂ ਅਣਸੁਣੀ ਰਹਿ ਗਈ ਹੋਵੇ। ਮੈਂ ਇੱਥੇ ਉਹਨਾਂ ਨੂੰ ਨਹੀਂ ਦੁਹਰਾਉਂਗਾ, ਬਲਕਿ ਅਜਿਹੇ ਤਿੰਨ ਅਹਿਮ ਮੁੱਦਿਆਂ ਤੇ ਪੜਚੋਲ ਕਰਾਂਗਾ ਜਿਸ ਬਾਰੇ ਸਿੱਧੇ ਤੌਰ ਤੇ ਕੋਈ ਚਰਚਾ ਨਹੀਂ ਕੀਤੀ ਗਈ ਹੈ, ਜੋ ਮੇਰੇ ਸਾਹਮਣੇ ਮੋਟੇ ਤੌਰ ਤੇ ਤਿੰਨ ਸਵਾਲ ਬਣ ਕੇ ਖੜੇ ਹਨ। ਪਹਿਲਾ ਸਵਾਲ ਇਹ ਕਿ ਕੈਨੇਡਾ ਮੰਦਰ ਘਟਨਾ ਪਿੱਛੇ ਕਿਹੜੀ ਸੋਚ ਕੰਮ ਕਰ ਰਹੀ ਹੈ? ਹਾਲਾਂਕਿ ਸਮੇਂ ਰਹਿੰਦੇ ਇਸ ਘਟਨਾ ਤੇ ਕਾਬੂ ਪਾ ਲਿਆ ਗਿਆ ਅਤੇ ਕਿਸੇ ਅਣਸੁਖਾਵੀਂ ਸਥਿਤੀ ਨੂੰ ਵਾਪਰਨ ਤੋਂ ਬਚਾ ਲਿਆ ਗਿਆ। ਉਸ ਤੋਂ ਵੱਧ ਚੰਗਾ ਇਹ ਹੋਇਆ ਕਿ ਇਸ ਪਲਾਨ ਨੂੰ ਸਰਅੰਜਾਮ ਦੇ ਰਹੇ ਪਿਆਦੇ ਨੰਗੇ ਹੋ ਗਏ, ਜਿਸ ਤੋਂ ਉਹਨਾਂ ਦੇ ਪਿੱਛੇ ਕੰਮ ਕਰ ਰਹੀਆਂ ਸ਼ਕਤੀਆਂ ਵੀ ਕਮੋਬੇਸ਼ ਉਜਾਗਰ ਹੋ ਹੀ ਚੁੱਕੀਆਂ ਹਨ। ਇੱਥੋਂ ਹੀ ਪੈਦਾ ਹੁੰਦਾ ਹੈ ਦੂਜਾ ਸਵਾਲ ਕਿ ਖੁਦਾ ਨਾ ਖਾਸਤਾ ਜੇ ਇਹ ਸਾਜ਼ਿਸ਼ ਸਫਲ ਹੋ ਜਾਂਦੀ ਤਾਂ ਕਿਸ ਨੂੰ ਮਿਲਣਾ ਸੀ ਇਸ ਦਾ ਲਾਹਾ? ਅਤੇ ਪਲਾਨ ਫੇਲ ਹੋਣ ਕਰਕੇ ਪੈਦਾ ਹੋਈ ਮੌਜੂਦਾ ਸਥਿਤੀ ਚੋਂ ਨਿਕਲਦਾ ਹੈ ਤੀਜਾ ਸਵਾਲ ਕਿ ਹੁਣ ਸਾਜ਼ਿਸ਼ਕਰਤਾ ਨੂੰ ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇਗਾ। ਇਸੇ ਨਾਲ ਹੀ ਜੁੜਿਆ ਹੈ ਇਹ ਸਵਾਲ ਕਿ ਮਨੁੱਖੀ ਹੱਕਾਂ ਦੇ ਮੁੱਦੇ ਤੇ ਮੁਹਿੰਮ ਚਲਾ ਰਹੇ ਸਿੰਘਾਂ ਅਤੇ ਵੱਖਰੇ Sikh ਰਾਜ ਲਈ ਜੂਝ ਰਹੇ ਸਿੰਘਾਂ ਨੂੰ ਇਸ ਕਾਂਡ ਤੋਂ ਕੋਈ ਸਬਕ ਲੈਣ ਦੀ ਲੋੜ ਹੈ? ਗੱਲ ਸ਼ੁਰੂ ਕਰਨ ਤੋਂ ਪਹਿਲਾਂ ਸੋਸ਼ਲ ਮੀਡੀਆ ਤੇ ਵਾਇਰਲ ਇਹ ਫੋਟੋ, ਜਿਸ ਵਿੱਚ ਭਾਰਤੀ ਝੰਡਾ ਵਾਲਾ ਇੱਕ ਵਿਅਕਤੀ ਖਾਲਿਸਤਾਨੀਆਂ ਦੇ ਲੰਗਰ ਸਟਾਲ ਤੇ ਪੀਜ਼ਾ ਖਾ ਰਿਹਾ ਹੈ। ਸ਼ੇਅਰ ਕਰਨ ਵਾਲੇ ਨੇ ਵੀ ਕੈਪਸ਼ਨ ਲਿਖਿਆ ਹੈ, "Divided by ideologies, united by pizza." ਇਹ ਲੰਗਰ ਹੀ ਹੈ ਜੋ ਸਭ ਨੂੰ ਜੋੜਦਾ ਹੈ। ਠੀਕ ਹੈ, ਵਿਚਾਰਧਾਰਕ ਵਖਰੇਵਾਂ ਹੈ, ਲੇਕਿਨ ਆਪਸੀ ਰੰਜਿਸ਼ ਨਹੀਂ। ਇਸੇ ਲਈ ਬੀਤੀ 3 ਨਵੰਬਰ ਨੂੰ ਕੈਨੇਡਾ ਦੇ ਬਰੈਂਪਟਨ ਦੇ ਮੰਦਰ ਸਾਹਮਣੇ ਜੋ ਕੁਝ ਮੰਦਭਾਗਾ ਕਰਵਾਇਆ ਗਿਆ, ਉਸ ਦੀ ਸਾਰੀ ਸੱਚਾਈ ਸਾਹਮਣੇ ਆ ਗਈ ਹੈ। ਝੂਠ ਦੀ ਕੰਧ ਢਹਿ ਚੁੱਕੀ ਹੈ, ਸੱਚ ਪ੍ਰਗਟ ਹੋ ਚੁੱਕਿਆ ਹੈ। ਝੂਠ ਦਾ ਜੋ ਗੁਬਾਰ ਭਾਰਤੀ ਤੰਤਰ ਅਤੇ ਗੋਦੀ ਮੀਡੀਆ ਨੇ ਸਿਰਜਿਆ ਸੀ, 24 ਘੰਟਿਆਂ ਦੇ ਅੰਦਰ ਹੀ ਛੂ ਮੰਤਰ ਹੋ ਗਿਆ ਕਿ ਸਿੱਖਾਂ ਨੇ ਮੰਦਰ ਤੇ ਹਮਲਾ ਨਹੀਂ ਕੀਤਾ, ਬਲਕਿ ਮੰਦਰ ਵੱਲੋਂ ਤਿਆਰ ਕੀਤੀ ਭੀੜ ਨੇ ਸਿੱਖਾਂ ਤੇ ਹਮਲਾ ਕੀਤਾ। ਤੱਥ ਐਨੇ ਮਜ਼ਬੂਤ ਹਨ ਕਿ ਪੁਲਿਸ ਜਾਂਚ ਰਿਪੋਰਟ ਤੋਂ ਪਹਿਲਾਂ ਹੀ ਖੁਦ ਮੰਦਰ ਕਮੇਟੀ ਨੂੰ ਆਪਣੇ ਹੀ ਪੁਜਾਰੀ ਨੂੰ ਸਸਪੈਂਡ ਕਰਨਾ ਪਿਆ। ਭਲੇ ਹੀ ਲੁਕਵੇਂ ਦਰਵਾਜ਼ੇ ਤੋਂ ਉਸ ਦੇ ਮੁੜ ਬਹਾਲ ਕਰਨ ਦੀਆਂ ਖਬਰਾਂ ਵੀ ਆਈਆਂ ਹਨ। ਘਟਨਾ ਕਿਵੇਂ ਹੋਈ, ਗਲਤੀ ਕਿਸ ਦੀ ਸੀ, ਇਹ ਹੁਣ ਕਿਸੇ ਤੋਂ ਲੁਕਿਆ ਨਹੀਂ। ਲੇਕਿਨ ਇਹ ਜਾਣਨਾ ਵੀ ਬਹੁਤ ਜ਼ਰੂਰੀ ਹੈ ਕਿ ਇਸ ਦੇ ਪਿੱਛੇ ਕਿਸ ਦਾ ਹੱਥ ਹੈ। ਉਹ ਕਿਹੜੀ ਤਾਕਤ ਹੈ ਜੋ ਕੈਨੇਡਾ ਵਿੱਚ ਵੀ ਭਾਰਤੀ ਮੂਲ ਦੇ ਵਸਨੀਕਾਂ ਨੂੰ ਧਰਮ ਦੇ ਨਾਂ ਤੇ ਭੜਕਾ ਰਹੀ ਹੈ।
ਕੈਨੇਡਾ ਪੜ੍ਹਨ ਗਏ ਜਾਂ ਰੋਜ਼ੀ ਰੋਟੀ ਲਈ ਮਿਹਨਤ ਕਰ ਰਹੇ ਭਾਰਤੀ ਬੱਚਿਆਂ ਨੂੰ ਉਕਸਾ ਕੇ ਉਹਨਾਂ ਨੂੰ ਅਪਰਾਧੀ ਬਣਾ ਰਹੀ ਹੈ। ਲਾਰੈਂਸ ਬਿਸ਼ਨੋਈ ਜਿਨ੍ਹਾਂ ਦਾ ਹੀਰੋ ਬਣਾ ਦਿੱਤਾ ਗਿਆ ਹੈ। ਹੈਰਾਨੀ ਹੈ ਕਿ ਪੋਲ ਖੁੱਲ ਜਾਣ ਦੇ ਬਾਅਦ ਵੀ ਮੰਦਰ ਤੇ ਹਮਲੇ ਬਾਰੇ ਝੂਠ ਪ੍ਰਚਾਰ ਜਾਰੀ ਰੱਖਿਆ ਗਿਆ। ਬਾਅਦ ਵਿੱਚ ਵੀ ਭੀੜ ਇਕੱਠੀ ਕਰਕੇ ਗੁਰਦੁਆਰਿਆਂ ਤੇ ਹਮਲੇ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ। ਸਿੱਖਾਂ ਨੂੰ ਧਮਕਾਇਆ ਗਿਆ, ਉਹਨਾਂ ਦੀਆਂ ਗੱਡੀਆਂ ਭੰਨੀਆਂ, ਠੁੱਡੇ ਮਾਰੇ ਗਏ। ਇਸ ਦੇ ਬਾਅਦ ਕਿਸੇ ਹੋਰ ਸਬੂਤ ਦੀ ਲੋੜ ਰਹਿ ਹੀ ਨਹੀਂ ਜਾਂਦੀ ਕਿ ਇਹਨਾਂ ਹਰਕਤਾਂ ਪਿੱਛੇ ਮਕਸਦ ਕੀ ਸੀ ਅਤੇ ਕਿਹੜੀ ਸ਼ਕਤੀ ਦੇ ਹਿੱਤ ਵਿੱਚ ਸੀ। ਇਹ ਮਹਿਜ਼ ਸੰਜੋਗ ਨਹੀਂ, ਬਲਕਿ ਗਿਣੀ ਮਿੱਥੀ ਸਾਜ਼ਿਸ਼ ਸੀ। ਹੋਰ ਦੇਖੋ, ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਮੰਦਰ ਵਾਲੀ ਘਟਨਾ ਤੇ ਬਿਨਾਂ ਕਿਸੇ ਦੇਰੀ ਦੇ ਟਵੀਟ ਕਰਕੇ ਹਿੰਦੂਆਂ ਦੀ ਸੁਰੱਖਿਆ ਨੂੰ ਲੈ ਕੇ ਚਿੰਤਾ ਪ੍ਰਗਟ ਕਰਦੇ ਹਨ, ਲੇਕਿਨ ਉਸ ਦੇ ਬਾਅਦ ਸਿੱਖਾਂ ਅਤੇ ਗੁਰਦੁਆਰਿਆਂ ਤੇ ਹੋਏ ਹਮਲਿਆਂ ਤੇ ਉਹ ਕੁਝ ਵੀ ਨਹੀਂ ਬੋਲਦੇ। ਇਸ ਤੋਂ ਕੀ ਮਤਲਬ ਕੱਢੇ ਜਾਣ? ਕੀ ਭਾਰਤ ਦੇ ਪ੍ਰਧਾਨ ਮੰਤਰੀ ਨੂੰ ਕੈਨੇਡਾ ਵਿੱਚ ਵਸਦੇ ਹਿੰਦੂਆਂ ਦੀ ਸੁਰੱਖਿਆ ਦੀ ਚਿੰਤਾ ਤਾਂ ਹੈ, ਸਿੱਖਾਂ ਅਤੇ ਉਹਨਾਂ ਦੇ ਗੁਰਦੁਆਰਿਆਂ ਦੀ ਸੁਰੱਖਿਆ ਦੀ ਨਹੀਂ? ਕੀ ਉਹ ਸਿਰਫ ਹਿੰਦੂਆਂ ਦੇ ਹੀ ਪ੍ਰਧਾਨ ਮੰਤਰੀ ਹਨ, ਹੋਰਾਂ ਦੇ ਨਹੀਂ? ਭਾਰਤੀ ਮੀਡੀਆ ਦਾ ਵਤੀਰਾ ਵੀ ਦੇਖਣ ਵਾਲਾ ਹੈ। ਉਸਨੇ ਮੰਦਰ ਵਾਲੀ ਘਟਨਾ ਨੂੰ ਲੈ ਕੇ ਜਿਸ ਤਰ੍ਹਾਂ ਸਿੱਖਾਂ ਨੂੰ ਨਿਸ਼ਾਨਾ ਬਣਾਇਆ, ਸੱਚਾਈ ਸਾਹਮਣੇ ਆਉਣ ਮਗਰੋਂ ਇਸ ਮੀਡੀਆ ਦਾ ਉਹੀ ਅੰਦਾਜ਼ ਦੋਸ਼ੀ ਧਿਰ ਵਾਸਤੇ ਕਿਉਂ ਨਹੀਂ ਹੈ? ਹੋਰ ਫਿਰਕੂ ਅਤੇ ਪੱਖਪਾਤੀ ਮੀਡੀਆ ਦੀ ਕੀ ਨਿਸ਼ਾਨੀ ਹੈ? ਪੱਖਪਾਤ ਇੱਕ ਮਾਨਸਿਕ ਰੋਗ ਹੀ ਤਾਂ ਹੈ। ਭਾਰਤੀ ਮੀਡੀਆ ਤਾਂ ਫਿਰਕੂ ਵੀ ਹੈ ਤੇ ਨਲਾਇਕ ਵੀ। ਨਲਾਇਕ ਕਹਿਣ ਨਾਲੋਂ ਬਿਹਤਰ ਹੈ ਕਹਿ ਲਓ ਲੋਮੜੀ ਜਿਹਾ ਚਲਾਕ। ਇਸੇ ਘਟਨਾ ਦੀ ਹੀ ਉਦਾਹਰਣ ਲੈ ਲੈਂਦੇ ਹਾਂ। ਰਿਪੋਰਟਿੰਗ ਵੇਲੇ ਹੀ ਜਿਨ੍ਹਾਂ ਤੱਥਾਂ ਨੂੰ ਘੋਖਣਾ ਚਾਹੀਦਾ ਸੀ, ਉਹ ਨਹੀਂ ਘੋਖੇ ਗਏ ਜਾਂ ਜਾਣਬੁੱਝ ਕੇ ਲੁਕੋ ਲਏ। ਜਿਵੇਂ ਕਿ ਖਾਲਿਸਤਾਨੀ ਪ੍ਰੋਟੈਸਟਰਸ ਨੇ ਪ੍ਰੋਟੈਸਟ ਕਰਨ ਦੀ ਪਰਮਿਸ਼ਨ ਲਈ ਸੀ ਜਾਂ ਨਹੀਂ, ਉਹ ਮੰਦਰ ਸਾਹਮਣੇ ਕਿਉਂ ਪ੍ਰੋਟੈਸਟ ਕਰ ਰਹੇ ਸਨ, ਉਹਨਾਂ ਦਾ ਪ੍ਰੋਟੈਸਟ ਕਿਸ ਦੇ ਖਿਲਾਫ ਸੀ, ਹਿੰਦੂਆਂ ਦੇ, ਮੰਦਰ ਦੇ ਜਾਂ ਮੰਦਰ ਵਿੱਚ ਬੈਠੇ ਭਾਰਤੀ ਸਫਾਰਤਖਾਨੇ ਦੇ ਅਧਿਕਾਰੀਆਂ ਦੇ ਖਿਲਾਫ? ਇਹਨਾਂ ਤੱਥਾਂ ਨੂੰ ਸਪਸ਼ਟ ਕੀਤੇ ਬਗੈਰ ਰਿਪੋਰਟ ਪੂਰੀ ਹੁੰਦੀ ਹੀ ਨਹੀਂ ਅਤੇ ਇਹ ਸਾਰੀਆਂ ਜਾਣਕਾਰੀਆਂ ਪਹਿਲਾਂ ਹੀ ਮੌਜੂਦ ਸਨ। ਇਸ ਦੇ ਬਾਵਜੂਦ ਭਾਰਤੀ ਮੀਡੀਆ ਨੇ ਇਹਨਾਂ ਜਾਣਕਾਰੀਆਂ ਨੂੰ ਲੁਕੋ ਕੇ ਰੱਖਿਆ ਜਾਂ ਗੋਲ-ਮੋਲ ਦੇ ਕੇ ਸਿਰਫ ਇੰਨੀ ਹੀ ਖਬਰ ਚਲਾਈ ਕਿ ਹਿੰਦੂ ਮੰਦਰ ਤੇ ਖਾਲਿਸਤਾਨੀਆਂ ਨੇ ਹਮਲਾ ਕਰ ਦਿੱਤਾ ਹੈ। ਜੇ ਮੀਡੀਆ ਨਾਲ ਹੀ ਇਹ ਵੀ ਦੱਸਦਾ ਕਿ ਪ੍ਰੋਟੈਸਟਰਸ ਨੇ ਪ੍ਰੋਟੈਸਟ ਕਰਨ ਦੀ ਅਗਾਊਂ ਪਰਮਿਸ਼ਨ ਲਈ ਹੋਈ ਸੀ, ਮੰਦਰ ਕਮੇਟੀ ਨੂੰ ਇਸ ਦੀ ਇਤਲਾਹ ਦਿੱਤੀ ਗਈ ਸੀ ਅਤੇ ਉਸ ਦੀ ਸਹਿਮਤੀ ਮਗਰੋਂ ਹੀ ਪੁਲਿਸ ਨੇ ਪ੍ਰਦਰਸ਼ਨ ਦੀ ਪਰਮਿਸ਼ਨ ਦਿੱਤੀ ਸੀ, ਇਹ ਕਿ ਪ੍ਰੋਟੈਸਟ ਮੰਦਰ ਵਿੱਚ ਆਏ ਭਾਰਤੀ ਸਫਾਰਤਖਾਨੇ ਦੇ ਅਧਿਕਾਰੀਆਂ ਦੇ ਖਿਲਾਫ ਸੀ, ਨਾ ਕਿ ਹਿੰਦੂਆਂ ਦੇ ਜਾਂ ਮੰਦਰ ਦੇ ਖਿਲਾਫ।
ਇਹ ਵੀ ਸਪਸ਼ਟ ਨਹੀਂ ਕੀਤਾ ਗਿਆ ਕਿ ਪ੍ਰੋਟੈਸਟ ਕਰਨ ਵਾਲੇ ਮੰਦਰ ਤੋਂ ਬਾਹਰ ਸੜਕ ਦੇ ਪਾਰ ਪਾਰਕਿੰਗ ਲਾਟ ਤੇ ਖੜੇ ਪ੍ਰਦਰਸ਼ਨ ਕਰ ਰਹੇ ਸਨ। ਉਹ ਤਦ ਤੱਕ ਸ਼ਾਂਤਮਈ ਰਹੇ ਜਦ ਤੱਕ ਦੂਜੇ ਪਾਸਿਓਂ ਆਈ ਉਗਰ ਭੀੜ ਨੇ ਉਹਨਾਂ ਨਾਲ ਬਦਸਲੂਕੀਆਂ ਨਹੀਂ ਕੀਤੀਆਂ। ਜੇਕਰ ਇਹ ਸਾਰੀਆਂ ਜਾਣਕਾਰੀਆਂ ਮੀਡੀਆ ਨਾਲ-ਨਾਲ ਦਿੰਦਾ ਤਾਂ ਉਹ ਜ਼ਹਿਰ ਨਹੀਂ ਸੀ ਪਰੋਸਾ ਜਾ ਸਕਦਾ ਜੋ ਇਹ ਪਰੋਸਣਾ ਚਾਹੁੰਦਾ ਸੀ, ਜਿਸ ਦੇ ਪਿੱਛੇ ਇਹ ਕਾਰਵਾਈ ਕਰਾਈ ਗਈ ਸੀ। ਇਸੇ ਲਈ ਵੀਡੀਓ ਦੇਖ ਕੇ ਵੀ ਮੀਡੀਆ ਨੇ ਇਹ ਸਵਾਲ ਨਹੀਂ ਉਠਾਏ ਕਿ ਖਾਲਿਸਤਾਨੀਆਂ ਦੇ ਹੱਥ ਵਿੱਚ ਖਾਲਿਸਤਾਨੀ ਝੰਡੇ ਸਨ, ਉਹ ਪ੍ਰੋਟੈਸਟ ਕਰਨ ਲਈ ਤਿਆਰ ਹੋ ਕੇ ਆਏ ਸਨ, ਲੇਕਿਨ ਉਹਨਾਂ ਖਿਲਾਫ ਖੜੀ ਭੀੜ ਦੇ ਹੱਥ ਵਿੱਚ ਐਨੀ ਵੱਡੀ ਗਿਣਤੀ ਵਿੱਚ ਭਾਰਤੀ ਝੰਡੇ ਅਤੇ ਗੇਰੂਏ ਝੰਡੇ ਬਿਨਾਂ ਕਿਸੇ ਪੂਰਬ ਤਿਆਰੀ ਦੇ ਕਿਵੇਂ ਆ ਗਏ? ਇਹ ਸਵਾਲ ਇਸ ਲਈ ਹੋਰ ਵੀ ਮਹੱਤਵਪੂਰਨ ਬਣ ਜਾਂਦਾ ਹੈ ਕਿਉਂਕਿ ਕੈਨੇਡਾ ਵਿੱਚ ਸਿੱਖਾਂ ਦੇ 200 ਸਾਲਾਂ ਦੇ ਇਤਿਹਾਸ ਵਿੱਚ ਕਦੇ ਵੀ ਇਸ ਤਰ੍ਹਾਂ ਨਹੀਂ ਸੀ ਵਾਪਰਿਆ। ਇੱਥੋਂ ਤੱਕ 35 ਸਾਲ ਤੋਂ ਉੱਪਰ ਹੋ ਗਏ ਉੱਥੋਂ ਦੇ ਸਿੱਖਾਂ ਵੱਲੋਂ ਭਾਰਤ ਵੱਲੋਂ ਸਿੱਖਾਂ ਦੀ ਨਸਲਕੁਸ਼ੀ ਅਤੇ ਮਨੁੱਖੀ ਹੱਕਾਂ ਦੇ ਘਾਣ ਦੇ ਖਿਲਾਫ ਪ੍ਰੋਟੈਸਟ ਕਰਦੇ ਨੂੰ ਜਾਂ ਵੱਖਰੇ Sikh ਰਾਜ ਦੀ ਮੰਗ ਕਰਨ ਵਾਲਿਆਂ ਦੇ ਪ੍ਰਦਰਸ਼ਨ ਨੂੰ, ਇਹ ਸਾਰੇ ਪ੍ਰਦਰਸ਼ਨ ਜਾਂ ਪ੍ਰੋਟੈਸਟ ਕਦੇ ਵੀ ਉੱਥੋਂ ਦੀ ਕਾਨੂੰਨ ਵਿਵਸਥਾ ਲਈ ਮਸਲਾ ਨਹੀਂ ਬਣੇ। ਲੇਕਿਨ ਇਹ ਹੁਣ ਹੀ ਕਿਉਂ ਹੋਇਆ ਹੈ? ਬਿਲਕੁਲ ਸਾਫ਼-ਸਾਫ਼ ਦਿਸ ਰਿਹਾ ਹੈ। ਜੋ ਨਫ਼ਰਤੀ ਜ਼ਹਿਰ ਭਾਰਤ ਵਿੱਚ ਫੈਲਿਆ ਹੋਇਆ ਦੇਖਦੇ ਹਾਂ, ਉਹੀ ਹੁਣ ਕੈਨੇਡਾ ਦੀ ਧਰਤੀ ਤੇ ਦੇਖਣ ਨੂੰ ਮਿਲਿਆ। ਸੂਤਰਧਾਰ ਵੀ ਉਹੀ ਹੈ, ਮਾਨਸਿਕਤਾ ਵੀ ਉਹੀ, ਸਿਰਫ ਜ਼ਮੀਨ ਵਿਦੇਸ਼ੀ ਹੈ। ਭੀੜ ਵੱਲੋਂ ਲਗਾਏ ਗਏ ਨਾਅਰਿਆਂ ਵਿੱਚ ਜੋ ਨਫ਼ਰਤੀ ਅਤੇ ਭੜਕਾਊ ਗੱਲਾਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਹਨ, ਉਸ ਤੋਂ ਸਾਫ਼ ਹੀ ਹੋ ਜਾਂਦਾ ਹੈ ਕਿ ਇਹਨਾਂ ਸਿੱਖਾਂ ਤੇ ਹਮਲਾ ਕਿਉਂ ਕੀਤਾ ਗਿਆ, ਸਿੱਖਾਂ ਦੇ ਖਿਲਾਫ ਨਫ਼ਰਤ ਕਿਉਂ ਫੈਲਾਈ ਜਾ ਰਹੀ ਹੈ। ਸਾਲ ਤੋਂ ਵੱਧ ਸਮਾਂ ਹੋ ਗਿਆ ਭਾਈ ਹਰਦੀਪ ਸਿੰਘ ਨਿੱਜਰ ਕਤਲ ਕੇਸ ਵਿੱਚ ਕੈਨੇਡਾ ਇੱਕ ਦੇ ਬਾਅਦ ਇੱਕ ਜਿਸ ਤਰ੍ਹਾਂ ਦੇ ਖੁਲਾਸੇ ਲਗਾਤਾਰ ਕਰ ਰਿਹਾ ਹੈ, ਭਾਰਤ ਲਈ ਉਸ ਦਾ ਸਾਹਮਣਾ ਕਰਨਾ ਮੁਸ਼ਕਿਲ ਹੁੰਦਾ ਜਾ ਰਿਹਾ ਹੈ। ਅਮਰੀਕਾ ਵਿੱਚ ਪੰਨੂ ਕਤਲ ਸਾਜ਼ਿਸ਼ ਦੇ ਸਬੂਤਾਂ ਦਾ ਸ਼ਿਕੰਜਾ ਵੀ ਦਿਨ ਬ ਦਿਨ ਕੱਸਦਾ ਜਾ ਰਿਹਾ ਹੈ। ਇਸੇ ਲਈ ਹੁਣ ਸਿੱਖਾਂ ਨੂੰ ਬਦਨਾਮ ਕਰਕੇ ਬਾਜ਼ੀ ਪਲਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਅੱਜ ਲਗਭਗ ਸਾਰੇ ਹੀ Sikh ਜਾਣ ਚੁੱਕੇ ਹਨ। Sikh ਚੰਗੀ ਤਰ੍ਹਾਂ ਸਮਝਦੇ ਹਨ ਕਿ ਭਾਰਤੀ ਹਕੂਮਤ ਸਿੱਖਾਂ ਨੂੰ ਵਡਿਆਉਂਦੀ ਵੀ ਹੈ ਅਤੇ ਅੰਗੂਠੇ ਹੇਠਾਂ ਦੱਬ ਕੇ ਰੱਖਣਾ ਵੀ ਚਾਹੁੰਦੀ ਹੈ। ਸਿੱਖਾਂ ਨੂੰ ਦੇਸ਼ ਦੇ ਰੱਖਿਅਕ ਦੀ ਤਰ੍ਹਾਂ ਇਸਤੇਮਾਲ ਵੀ ਕਰਦੀ ਹੈ ਅਤੇ ਜ਼ਰਾਇਮ ਪੇਸ਼ਾ ਕਹਿ ਕੇ ਦੁਤਕਾਰਦੀ ਵੀ ਹੈ। ਫਿਰਕੂ ਹਿੰਦੂਤਵਾ ਸ਼ਕਤੀਆਂ ਹੋਰ ਵੀ ਇੱਕ ਕਦਮ ਅੱਗੇ ਵੱਧ ਕੇ ਸਿੱਖਾਂ ਨੂੰ ਆਪਣਾ ਅੰਗ ਕਹਿੰਦੀਆਂ ਨਹੀਂ ਥੱਕਦੀਆਂ, ਲੇਕਿਨ ਉਹੀ ਸ਼ਕਤੀਆਂ ਸਿੱਖੀ ਸਿਧਾਂਤਾਂ ਅਤੇ Sikh ਇਤਿਹਾਸ ਦਾ ਘਾਣ ਕਰਨ ਵਿੱਚ ਵੀ ਸਭ ਤੋਂ ਅੱਗੇ ਹਨ।
ਨਫ਼ਰਤੀ, ਬਦਜ਼ਬਾਨੀ ਅਤੇ ਬੇਅਦਬੀਆਂ ਵਿੱਚ ਵੀ ਇਹਨਾਂ ਵੱਲੋਂ ਤਿਆਰ ਕੀਤੀ ਭੀੜ ਹੀ ਸਭ ਤੋਂ ਮੋਹਰੇ ਹੈ। Sikh ਇਹ ਚੰਗੀ ਤਰ੍ਹਾਂ ਸਮਝਦੇ ਹਨ। Sikh ਭਲੇ ਹੀ ਉਹ ਖਾਲਿਸਤਾਨੀ ਹੋਵੇ ਜਾਂ ਖਾਲਿਸਤਾਨ ਵਿਰੋਧੀ, ਲੇਕਿਨ ਉਹ ਕਿਸੇ ਵੀ ਰੂਪ ਵਿੱਚ, ਕਿਸੇ ਵੀ ਹਾਲਤ ਵਿੱਚ ਕਿਸੇ ਹੋਰ ਦੇ ਧਾਰਮਿਕ ਭਾਵਨਾਵਾਂ ਨੂੰ ਠੇਸ ਨਹੀਂ ਪਹੁੰਚਾਏਗਾ, ਨਾ ਤਾਂ ਇਸ ਤਰ੍ਹਾਂ ਦੀ ਕਿਸੇ ਵੀ ਹਰਕਤ ਦਾ ਸਮਰਥਨ ਕਰੇਗਾ, ਨਾ ਹੀ ਕਿਸੇ ਹੋਰ ਧਰਮ ਦੇ ਲੋਕਾਂ ਲਈ ਖਤਰਾ ਬਣੇਗਾ। ਰਾਜ ਸੱਤਾ ਤੇ ਬੈਠ ਕੇ ਵੀ Sikh ਸੁਪਨੇ ਵਿੱਚ ਵੀ ਮੋਦੀ ਜੀ ਵਾਂਗੂ ਸਿਰਫ ਸਿੱਖਾਂ ਦੀ ਸੁਰੱਖਿਆ ਦੀ ਚਿੰਤਾ ਕਰੇ ਤੇ ਹਿੰਦੂਆਂ ਬਾਰੇ ਚੁੱਪ ਰਹੇ, Sikh ਲਈ ਇਹ ਸੰਭਵ ਨਹੀਂ। ਤਖਤ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦਾ ਬਿਆਨ ਬਿਲਕੁਲ ਵਾਜਿਬ ਹੈ ਕਿ ਪੰਜਾਬ ਦੇ ਉਸ ਦੌਰ ਵਿੱਚ ਵੀ ਜਦ ਭਾਰਤੀ ਫੌਜ ਨੇ ਪੰਜਾਬ ਦੇ 37 ਗੁਰਦੁਆਰਿਆਂ ਤੇ ਹਮਲੇ ਕੀਤੇ ਸਨ, ਉਸ ਵਕਤ ਵੀ ਕਿਸੇ Sikh ਨੇ ਕਿਸੇ ਵੀ ਮੰਦਰ ਤੇ ਹਮਲਾ ਨਹੀਂ ਸੀ ਕੀਤਾ। ਇਹੀ ਸਭ ਤੋਂ ਵੱਡਾ ਫਰਕ ਹੈ। ਸਿੱਖਾਂ ਲਈ ਸਾਰੇ ਉਸੇ ਮਾਲਕ ਦੇ ਘਰ ਹਨ, ਮੇਰ ਤੇਰ ਨਹੀਂ ਹੈ। ਸਿੱਖਾਂ ਨੇ ਰਾਮ ਅਤੇ ਰਹੀਮ ਨੂੰ ਨਹੀਂ ਵੰਡਿਆ, ਭਗਵਾਨ ਅਤੇ ਅੱਲਾਹ ਵਿਚਕਾਰ ਕੋਈ ਵਿਤਕਰਾ ਨਹੀਂ ਕੀਤਾ। ਸਿੱਖਾਂ ਨੇ ਸਭ ਨੂੰ ਅਪਣਾਇਆ ਹੈ। ਜ਼ਾਤ ਪਾਤ, ਧਰਮਾਂ ਅਤੇ ਧਰਮ ਸਥਾਨਾਂ ਦੇ ਵਖਰੇਵੇਂ Sikh ਨਹੀਂ ਕਰਦੇ। ਸਿੱਖਾਂ ਨੇ ਸਭ ਨੂੰ ਇੱਕ ਥਾਂ ਤੇ ਬਰਾਬਰ ਬਿਠਾਇਆ ਹੈ, ਆਦਰ ਮਾਣ ਦਿੱਤਾ ਹੈ। ਇਸੇ ਕਰਕੇ ਕੈਨੇਡਾ ਦੇ ਮੰਦਰ ਵਿੱਚ ਸਿੱਖਾਂ ਖਿਲਾਫ ਰਚੀ ਗਈ ਸਾਜ਼ਿਸ਼ ਦੀ ਪੋਲ 2 ਦਿਨਾਂ ਵਿੱਚ ਹੀ ਖੁੱਲ ਗਈ। ਇਸ ਕਰਕੇ ਵੀ ਕਿਉਂਕਿ ਉੱਥੇ ਸਰਕਾਰ ਹੋਰ ਹੈ, ਪੁਲਿਸ ਵੀ ਹੋਰ ਹੈ, ਕਾਨੂੰਨ ਦਾ ਰਾਜ ਹੈ। ਝੂਠੇ ਨੈਰੇਟਿਵ ਸਿਰਜ ਕੇ ਵਿਸ਼ਵ ਗੁਰੂ ਬਣਨ ਦੀ ਕਾਹਲੀ ਨਹੀਂ। ਕਿਸਾਨ ਅੰਦੋਲਨ ਵੇਲੇ ਜੋ ਅਸਾਂ ਦੇਖਿਆ, Sikh ਕਤਲੇਆਮ ਵੇਲੇ ਵੀ ਭਾਰਤ ਸਰਕਾਰ ਅਤੇ ਪੁਲਿਸ ਦੇ ਰੋਲ ਨੂੰ ਅਸੀਂ ਦੇਖ ਚੁੱਕੇ ਹਾਂ, ਅੱਜ ਵੀ ਦੇਖ ਰਹੇ ਹਾਂ। ਉਸ ਸੋਚ ਤੋਂ ਵਾਕਿਫ ਹਾਂ ਜੋ ਆਜ਼ਾਦੀ ਵੇਲੇ ਸਿੱਖਾਂ ਨਾਲ ਕੀਤੇ ਵਾਅਦੇ ਮੁਕਰ ਗਏ, ਕਸ਼ਮੀਰੀਆਂ ਨਾਲ ਕੀਤੇ ਲਿਖਤੀ ਸੰਵਿਧਾਨਕ ਵਾਅਦੇ ਤੇ ਲਕੀਰ ਫੇਰ ਗਏ। ਜਿੱਥੇ ਧਰਮ ਦੇਖ ਕੇ ਨਿਆਂ ਦਿੱਤੇ ਜਾਂਦੇ ਹਨ, ਅਦਾਲਤਾਂ ਨੂੰ ਪਾਸੇ ਕਰਕੇ ਝੂਠੇ ਮੁਕਾਬਲਿਆਂ ਵਿੱਚ ਬੇਕਸੂਰਾਂ ਨੂੰ ਮਾਰ ਮੁਕਾਉਣਾ ਦੇਸ਼ ਹਿੱਤ ਸਮਝਿਆ ਜਾਂਦਾ ਹੈ। ਜਿੱਥੇ ਇੱਕ ਵੀ ਚੋਣ ਸੱਚ ਤੇ ਨਹੀਂ ਲੜੀ ਜਾ ਸਕਦੀ, ਪ੍ਰੋਪਗੈਂਡੇ ਦੇ ਸਿਰ ਤੇ ਸਰਕਾਰਾਂ ਬਣਦੀਆਂ ਹਨ, ਖਰੀਦ ਫਰੋਖਤ ਕਰਕੇ ਸਰਕਾਰਾਂ ਤੋੜੀਆਂ ਜਾਂਦੀਆਂ ਹਨ, ਸਰਕਾਰਾਂ ਹੀ ਵਪਾਰੀਆਂ ਤੋਂ ਫਿਰੌਤੀਆਂ ਲੈਂਦੀਆਂ ਹਨ, ਈਡੀ ਦੇ ਸਿਰ ਤੇ ਵਿਰੋਧੀ ਦੱਬੇ ਜਾਂਦੇ ਹਨ, ਨੈਰੇਟਿਵ ਦੇ ਸਿਰ ਤੇ ਸੱਚਿਆਂ ਨੂੰ ਝੂਠਾ ਬਣਾ ਕੇ ਪੇਸ਼ ਕੀਤਾ ਜਾਂਦਾ ਹੈ। ਐਸੇ ਸਿਸਟਮ ਤੋਂ ਕੋਈ ਕੀ ਆਸ ਰੱਖ ਸਕਦਾ ਹੈ? ਕਹਿੰਦੇ ਹਨ ਕਿ ਝੂਠ ਕਾ ਮੂੰਹ ਕਾਲਾ, ਫਿਰ ਵੀ IT cell ਰਾਹੀਂ ਝੂਠੇ ਪ੍ਰੋਪੇਗੈਂਡੇ ਕੀਤੇ ਜਾਂਦੇ ਹਨ, ਝੂਠੇ ਨੈਰੇਟਿਵ ਸਿਰਜੇ ਜਾਂਦੇ ਹਨ ਅਤੇ ਗੈਂਗਸਟਰ ਪਾਲੇ ਪੋਸੇ ਜਾਂਦੇ ਹਨ।
ਜੇ ਇਹੀ ਸਤਿਮੇਵ ਜਯਤੇ ਹੈ ਤਾਂ ਐਸੀ ਜੈ ਮੁਬਾਰਕ। ਅਮਰੀਕਾ ਅਤੇ ਕੈਨੇਡਾ ਵਿੱਚ ਅੱਜ ਇਸੇ ਜੈ ਦੇ ਡੰਕੇ ਵੱਜ ਰਹੇ ਹਨ। ਇਹਨਾਂ ਤੱਥਾਂ ਦੀ ਰੋਸ਼ਨੀ ਵਿੱਚ ਆਓ ਹੁਣ ਇਹ ਜਾਣਦੇ ਹਾਂ ਕਿ ਜੇ ਕੈਨੇਡਾ ਦੀ ਇਹ ਮੰਦਰ ਘਟਨਾ ਸਫਲ ਹੋ ਜਾਂਦੀ ਤਾਂ ਇਸ ਦਾ ਫਾਇਦਾ ਕਿਸ ਨੂੰ ਮਿਲਣਾ ਸੀ। ਇਸ ਦਾ ਸਿੱਧਾ ਸਿੱਧਾ ਜਵਾਬ ਇਹੀ ਹੈ, ਜੇ ਮਿੱਥੇ ਪਲਾਨ ਮੁਤਾਬਕ ਇਹ ਘਟਨਾ ਸਫਲ ਹੋ ਜਾਂਦੀ ਤਾਂ ਖਾਲਿਸਤਾਨੀ ਸਿੱਖਾਂ ਨੂੰ ਹਿੰਸਾ ਕਰਨ ਵਾਲੇ ਅਪਰਾਧੀ ਸਾਬਤ ਕਰਨਾ ਸੌਖਾ ਹੋ ਜਾਣਾ ਸੀ। ਇਸ ਨਾਲ ਭਾਰਤ ਦੀ ਇਸ ਦਲੀਲ ਨੂੰ ਕਾਫੀ ਵਜ਼ਨ ਮਿਲਣਾ ਸੀ ਕਿ ਇਹ ਅਪਰਾਧੀ ਅਨਸਰ ਭਾਰਤ ਵਿੱਚ ਕਿਉਂ ਲੋੜੀਂਦੇ ਹਨ। ਨਾਲ ਹੀ ਭਾਰਤ ਤੇ ਟਰਾਂਸਨੈਸ਼ਨਲ ਕਤਲਾਂ ਅਤੇ ਕਤਲ ਦੀ ਸਾਜ਼ਿਸ਼ ਦੇ ਲੱਗੇ ਇਲਜ਼ਾਮਾਂ ਦੇ ਅਸਰ ਨੂੰ ਘਟਾਇਆ ਜਾ ਸਕਦਾ ਸੀ। ਖਾਲਿਸਤਾਨ ਦੀ ਗੱਲ ਕਰਨ ਵਾਲਿਆਂ ਦੀ ਇਮੇਜ ਕੌਮਾਂਤਰੀ ਪੱਧਰ ਤੇ ਮੁੜ ਉਸੇ ਤਰ੍ਹਾਂ ਇੱਕ ਆਤੰਕਵਾਦੀ ਟੋਲੇ ਵਾਂਗੂ ਬਣਾ ਦਿੱਤੀ ਜਾਂਦੀ, ਜਿਵੇਂ 1985 ਦੇ ਏਅਰ ਇੰਡੀਆ ਬੰਬ ਕਾਂਡ ਨਾਲ ਜੋੜ ਕੇ ਬਣਾ ਦਿੱਤੀ ਗਈ ਸੀ। ਲੇਕਿਨ ਹੁਣ ਜਦ ਪਲਾਨ ਫੇਲ ਹੋ ਗਿਆ ਹੈ ਤਾਂ ਖਾਮਿਆਜਾ ਵੀ ਭੁਗਤਣਾ ਪਵੇਗਾ। ਕਿਸ ਦੇ ਪੱਲੇ ਕੀ ਪਿਆ ਹੈ, ਇਹ ਵੀ ਜਾਣ ਲੈਂਦੇ ਹਾਂ। ਨੁਕਸਾਨ ਤਾਂ ਹੋ ਗਿਆ ਹੈ। ਇਸ ਚੋਰ ਨੂੰ ਵੀ ਪਤਾ ਹੈ ਕਿ ਉਸ ਦੀ ਦਾੜ੍ਹੀ ਵਿੱਚ ਤਿਨਕਾ ਅੜ ਗਿਆ ਹੈ, ਲੇਕਿਨ ਉਹ ਬਹੁਤ ਬੇਸ਼ਰਮ ਵੀ ਹੈ ਤੇ ਚਾਲਾਕ ਵੀ। ਕਲਈ ਖੁੱਲਣ ਦੇ ਬਾਵਜੂਦ ਉਸਨੇ ਭੀੜ ਦਾ ਇਸਤੇਮਾਲ ਸਿੱਖਾਂ ਤੇ ਹਮਲੇ ਰਾਹੀਂ ਕਰਾ ਕੇ ਸਿੱਖਾਂ ਨੂੰ ਫੇਰ ਨਸਲਕੁਸ਼ੀ ਦਾ ਡਰਾਵਾ ਦੇ ਦਿੱਤਾ ਹੈ। ਜੀਨੋਸਾਈਡ ਪਲਸ ਨੂੰ ਦੁਬਾਰਾ ਜਗਾ ਦਿੱਤਾ ਹੈ। ਭਾਰਤ ਵਿੱਚ ਮੀਡੀਆ ਨੇ ਅਤੇ ਕੈਨੇਡਾ ਵਿੱਚ ਉਸ ਭੀੜ ਨੇ ਸਿੱਖਾਂ ਤੇ ਅਟੈਕ ਕਰਕੇ। ਵੀਡੀਓਜ਼ ਵਿੱਚ ਸੁਣਿਆ ਵੀ ਜਾ ਸਕਦਾ ਹੈ, ਜਿਸ ਵਿੱਚ ਫੌਜ ਬੁਲਾ ਕੇ ਗੁਰਦੁਆਰਿਆਂ ਨੂੰ ਬੰਮ ਨਾਲ ਉਡਾ ਦੇਣ ਅਤੇ ਲੱਠਾਂ ਮਾਰ-ਮਾਰ ਕੇ ਦੁਬਾਰਾ 1984 ਯਾਦ ਕਰਾਉਣ ਦੀਆਂ ਧਮਕੀਆਂ ਦਿੱਤੀਆਂ ਗਈਆਂ ਹਨ। ਸਭ ਤੋਂ ਵੱਡਾ ਨੁਕਸਾਨ ਤਾਂ ਇਹੀ ਹੋਇਆ ਹੈ ਕਿ ਜਿਸ ਸੱਚ ਤੇ ਪਰਦਾ ਪਾਉਣ ਲਈ ਇਹ ਕੀਤਾ ਗਿਆ ਸੀ, ਉਹ ਹੋਰ ਵੀ ਜ਼ਿਆਦਾ ਉਘੜ ਕੇ ਪ੍ਰਗਟ ਹੋ ਗਿਆ ਹੈ। ਇਸ ਨਾਕਾਮਯਾਬੀ ਨੇ ਨਿੱਜਰ ਦੇ ਕਤਲ ਅਤੇ ਪੰਨੂ ਕਤਲ ਦੀ ਸਾਜ਼ਿਸ਼ਾਂ ਪਿੱਛੇ ਕੰਮ ਕਰ ਰਹੀ ਸ਼ਕਤੀ ਦੇ ਭਵਿੱਖ ਵਿੱਚ ਵਰਤੇ ਜਾਣ ਵਾਲੇ ਹੱਥਕੰਡਿਆਂ ਪ੍ਰਤੀ ਲੋਕਾਂ ਨੂੰ ਸਜਗ ਕਰ ਦਿੱਤਾ ਹੈ। ਸਾਰੀ ਦੁਨੀਆ ਨੂੰ ਸੱਚ ਪਤਾ ਚੱਲ ਗਿਆ ਹੈ ਕਿ ਅਸਲ ਦੋਸ਼ੀ ਕੌਣ ਹੈ, ਕਿ ਜਿਸ ਵਿਚਾਰਧਾਰਾ ਵਾਲੀ ਭੀੜ ਕੈਨੇਡਾ ਵਿੱਚ ਇਸ ਤਰ੍ਹਾਂ ਕਰ ਸਕਦੀ ਹੈ, ਉਹ ਆਪਣੇ ਮੁਲਕ ਵਿੱਚ ਕਿਸ ਤਰ੍ਹਾਂ ਪੇਸ਼ ਆਉਂਦੀ ਹੋਵੇਗੀ। ਇਹ ਵੀ ਕਿ ਜੇ Sikh ਕੈਨੇਡਾ ਵਿੱਚ ਸੁਰੱਖਿਅਤ ਨਹੀਂ, ਭਾਰਤ ਵਿੱਚ ਕਿਵੇਂ ਸੁਰੱਖਿਅਤ ਹੋਣਗੇ। ਇਹ ਵੀ ਕਿ ਇਸ ਕਾਂਡ ਦੇ ਫੇਲ ਹੋਣ ਨਾਲ ਵਿਦੇਸ਼ਾਂ ਵਿੱਚ ਹਿੰਦੂ Sikh ਪਾੜ ਦੀ ਸਾਜ਼ਿਸ਼ ਹਾਲ ਦੀ ਘੜੀ ਜ਼ਰੂਰ ਨਾਕਾਮਯਾਬ ਹੋ ਗਈ ਹੈ, ਲੇਕਿਨ ਇਸ ਭਾਈਚਾਰੇ ਨੂੰ ਬਣਾ ਕੇ ਰੱਖਣ ਲਈ ਹੁਣ ਜ਼ਿਆਦਾ ਮਿਹਨਤ ਕਰਨੀ ਪਵੇਗੀ, ਜਿਸ ਦੇ ਲਈ ਕੈਨੇਡਾ ਵਿੱਚ ਰਹਿੰਦੇ ਹਿੰਦੂ ਅਤੇ Sikh ਦੋਵਾਂ ਨੂੰ ਸਜਗਤਾ, ਸਿਆਣਪ ਅਤੇ ਮਿਲਵਰਤਨ ਨਾਲ ਕੰਮ ਲੈਣਾ ਪਵੇਗਾ।
ਅਤੇ ਆਖਿਰ 'ਚ ਇਹ ਕਿ 3 ਨਵੰਬਰ 2024, ਐਨ ਉਸ ਮੌਕੇ ਜਦ ਸਾਰਾ Sikh ਜਗਤ ਨਵੰਬਰ 1984 ਦੇ ਆਪਣੇ ਲੱਖਾਂ ਸ਼ਹੀਦਾਂ ਨੂੰ ਯਾਦ ਕਰ ਰਿਹਾ ਸੀ, ਆਪਣੇ ਉੱਪਰ ਹੋਏ ਮਨੁੱਖੀ ਘਾਣ ਦੀ ਉਧੇੜ ਬੁਣ ਕਰ ਰਿਹਾ ਸੀ, ਉਸ ਵਕਤ ਇਸ ਕਾਂਡ ਰਾਹੀਂ ਸਿੱਖਾਂ ਦੇ ਅੱਲੇ ਜ਼ਖਮਾਂ ਨੂੰ ਮੁੜ ਕੇ ਤਾਜ਼ਾ ਕਰ ਦਿੱਤਾ ਗਿਆ ਹੈ, ਜਿਸ ਨਾਲ ਸਿੱਖਾਂ ਦਾ ਭਰੋਸਾ ਹੋਰ ਵੀ ਜ਼ਿਆਦਾ ਟੁੱਟਿਆ ਹੈ। ਕਹਿਣ ਵਾਲੇ ਕਹਿਣਗੇ ਕਿ 2% ਦੇ ਭਰੋਸੇ ਨਾਲ ਕੀ ਫਰਕ ਪੈਂਦਾ ਹੈ ਐਡੇ ਵੱਡੇ ਮੁਲਕ ਨੂੰ? ਪਰ ਸੱਚ ਇਹ ਹੈ ਕਿ ਜਿਸ ਨੂੰ ਦਬਾਉਣ ਲਈ ਅੱਜ ਭਾਰਤ ਟਰਾਂਸਨੈਸ਼ਨਲ ਕਾਤਲ ਦਾ ਟਿੱਕਾ ਮੱਥੇ ਤੇ ਲਗਾ ਚੁੱਕਿਆ ਹੈ, ਕਿਧਰੇ ਇਹੀ ਨੀਤੀਆਂ ਉਸ ਨੂੰ ਪਛਤਾਉਣ ਜੋਗਾ ਵੀ ਨਾ ਛੱਡਣ। ਆਖਰ ਤਾਂ ਓੜਕ ਸੱਚ ਰਹੀ, ਇਹੀ ਸੱਚ ਹੈ। ਤੁਹਾਡੀ ਕੀ ਰਾਏ ਹੈ? ਆਪਣੇ ਵਿਚਾਰ ਹੇਠਾਂ ਕਮੈਂਟ ਬਾਕਸ ਵਿੱਚ ਸਾਂਝੇ ਕਰੋ। ਬੇਨਤੀ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ, ਨਾਲ ਲੱਗੀ ਘੰਟੀ ਨੂੰ ਵੀ ਕਲਿੱਕ ਕਰ ਦੇਣਾ। ਤੁਹਾਡੀ ਸਪੋਰਟ ਦੀ ਸਾਨੂੰ ਬਹੁਤ ਲੋੜ ਹੈ। ਆਜ਼ਾਦ ਪੰਥਕ ਪੱਤਰਕਾਰਤਾ ਨੂੰ ਮਜ਼ਬੂਤ ਕਰਨ ਵਿੱਚ ਤੁਸੀਂ ਵੀ ਆਪਣਾ ਅਣਮੁੱਲਾ ਯੋਗਦਾਨ ਪਾ ਸਕਦੇ ਹੋ। ਇਸ ਚੈਨਲ ਦੀ ਮੈਂਬਰਸ਼ਿਪ ਲੈ ਕੇ ਅਤੇ thanks ਦੇ ਬਟਨ ਰਾਹੀਂ ਸਾਡੀ ਆਰਥਿਕ ਮਦਦ ਕਰ ਸਕਦੇ ਹੋ। ਇਸੇ ਨਾਲ ਦਿਓ ਇਜਾਜ਼ਤ, ਤਦ ਤੱਕ ਪਾਓ ਗੁਰੂ ਵੱਲੋਂ ਬਖਸ਼ੀ ਹੋਈ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਕਿਉਂ ਗੁਰੂ ਨਾਨਕ ਸਾਹਿਬ ਦੇ ਸਮੇਂ ਤੋਂ ਹੀ ਹੁੰਦਾ ਆਇਆ ਹੈ ਸਿੱਖੀ ਦਾ ਵਿਰੋਧ? ਤੁਰਕਾਂ ਤੋਂ ਲੈ ਕੇ ਮੁਗਲਾਂ ਤੱਕ ਖੁਰਾ ਖੋਜ ਮਿਟਾਉਣ ਦੀ ਮੁਹਿੰਮ, ਮਿਲਾਵਟ ਰਲਾਉਣ ਦੀ ਮੁਹਿੰਮ। ਤਿਲਕ ਜੰਜੂ ਦੇ ਰਾਖੇ ਸੀ, ਪਰ ਪਹਾੜੀ ਰਾਜੇ ਬਣੇ ਦੁਸ਼ਮਣ। ਉਹਨਾਂ ਹੀ ਜ਼ਰਾਇਮ ਪੇਸ਼ਾ ਕੌਮ ਕਿਹਾ ਜਿਨ੍ਹਾਂ ਲਈ ਜਾਨਾਂ ਵਾਰ ਗਏ ਸਨ। ਆਖਿਰ Sikh ਹਮੇਸ਼ਾ ਕਿਉਂ ਰਹੇ ਨਿਸ਼ਾਨੇ ਤੇ? ਜੇ ਜਾਣਨਾ ਹੈ ਸੱਚ ਤਾਂ ਪੜ੍ਹੋ ਨਾਵਲ ਦਾ ਐਨਵੀਡ ਟਰੁੱਥ। ਇਹ ਐਮਾਜ਼ਨ ਤੇ ਉਪਲਬਧ ਹੈ। ਕਿੰਡਲ ਅਤੇ ਹੋਰ ਆਨਲਾਈਨ ਬੁੱਕ ਸਾਈਟ ਤੇ ਵੀ ਪੜ੍ਹਿਆ ਜਾ ਸਕਦਾ ਹੈ। ਇਸ ਦਾ ਪੰਜਾਬੀ ਰੂਪ ਨਿਰਵੈਰੇ ਸੰਗ ਵੈਰ, ਪ੍ਰਕਾਸ਼ਕ ਹਨ ਸਿੰਘ ਬ੍ਰਦਰਸ, ਅੰਮ੍ਰਿਤਸਰ।